ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਗਾਇਜ਼, ਅੱਜ ਦੇ ਨਿਊ ਬਲੌਗ ਦੀ ਹੋ ਚੁੱਕੀ ਹੈ ਜੀ ਸਟਾਰਟਿੰਗ ਗਿਆਰਾਂ ਵੱਜ ਕੇ ਚਾਰ ਮਿੰਟਾਂ ਤੇ। ਤੇ ਹੋਰ ਗਾਇਜ਼, ਕਿਵੇਂ ਲੱਗਦੀ ਸਾਡੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਆਜੋ ਗਾਇਜ਼, ਤੁਹਾਨੂੰ ਦਿਖਾ ਦਈਏ, ਆਪਣੇ ਪੌਦਿਆਂ ਤੋਂ ਸ਼ੁਰੂਆਤ ਕਰਾਂਗੇ ਜੀ ਅੱਜ। ਤੇ ਕੱਲ ਦੀ ਬਹੁਤ ਸਾਰੀ ਪੈ ਰਹੀ ਹੈ ਜੀ ਬਰਸਾਤ, ਤੇ ਪੌਦੇ ਬੜੇ ਸੋਹਣੇ ਸੋਹਣੇ ਹੋ ਰਹੇ ਆ ਜੀ, ਹਨਾ। ਧੁੱਪ ਗਿਆ ਬਿਲਕੁਲ ਤੇ ਗ੍ਰੇਟ ਗ੍ਰੇਟ ਹੋ ਗਿਆ। ਤੇ ਇਧਰ ਆਲੂਆਂ ਦਾ ਪੌਦਾ ਵੀ ਦੇਖੋ, ਹਨਾ, ਬਹੁਤ ਸੋਹਣਾ ਲੱਗ ਰਿਹਾ, ਹਨਾ। ਤੇ ਗਾਇਜ਼, ਇੱਧਰ ਦੇਖੋ, ਬੱਠਲ ਬੁੱਠਲ ਸਾਰੇ ਖਰਾਬ ਹੋ ਗਿਆ। ਮੈਂ ਬੱਠਲ ਲੈਣ ਆਈ ਸੀ ਇੱਧਰ, ਤੇ ਮੈਂ ਕਿਹਾ ਚਲੋ ਥੋੜੀ ਬਹੁਤ ਆਪਣੇ ਜਿਹੜੇ ਪੌਦੇ ਆ ਉਹਨਾਂ 'ਚ ਵੀ ਨਿਗਾਹ ਮਾਰ ਲਈਏ ਜੀ। ਤੇ ਹੈਪੀ ਲੋਹੜੀ ਜੀ ਤੁਹਾਨੂੰ ਸਾਰਿਆਂ ਨੂੰ, ਮੇਰੇ ਤੇ ਮੇਰੇ ਪੂਰੇ ਪਰਿਵਾਰ ਵੱਲੋਂ ਤੁਹਾਨੂੰ ਤੇ ਤੁਹਾਡੇ ਪਰਿਵਾਰਾਂ ਨੂੰ ਸਾਰਿਆਂ ਨੂੰ ਹੈਪੀ ਲੋਹੜੀ ਜੀ। ਤੇ ਗਾਇਜ਼, ਆ ਚੁੱਕੀ ਹੈ ਜੀ ਟੂਟੀ, ਪਾਣੀ ਮੈਂ ਭਰੀ ਜਾਂਦੀ ਆ। ਬਰਤਨ ਵਗੈਰਾ ਮੇਰੇ ਸਾਫ਼ ਕਰਨ ਵਾਲੇ ਪਏ ਆ। ਇੱਧਰ ਦੇਖੋ, ਟੋਕਰਾ ਭਰਿਆ ਪਿਆ ਭਾਂਡੇ ਮਾਂਜਣ ਵਾਲਿਆਂ ਦਾ। ਤੇ ਮੈਂ ਕਿਹਾ ਚਲੋ ਨਾਲ ਨਾਲ ਆਪਾਂ ਦਰਸ਼ਕਾਂ ਨੂੰ ਵਿਊ ਵਿਖਾ ਦਿੰਨੇ ਆ ਜੀ। ਤੇ ਬਹੁਤ ਸਾਰਾ ਆਇਆ ਮੀਂਹ, ਬਰਸਾਤ, ਕੱਲ ਪੂਰਾ ਦਿਨ ਬਰਸਾਤ ਪਈ ਗਈ ਹੈ ਜੀ। ਤੇ ਹਜੇ ਵੀ ਇਹਦਾ ਕੋਈ ਭਰੋਸਾ ਨਹੀਂਗਾ, ਥੋੜਾ ਥੋੜਾ ਸੂਰਜ ਕੱਢ ਲੈਂਦਾ, ਫੇਰ ਫੇਰ ਉਵੇਂ ਕਰਨ ਲੱਗ ਜਾਂਦਾ। ਇੱਧਰ ਦੇਖੋ ਗਾਇਜ਼, ਕਿੰਨਾ ਸਾਰਾ ਚਿੱਕੜ ਪਿਆ ਹੈ ਨਾ ਮੀਂਹ ਦਾ, ਬਹੁਤ ਸਾਰਾ ਪਾਣੀ ਪਿਆ ਤੇ ਸਾਰੇ ਰੋਲ ਗਦੋਲ ਕਰਤਾ ਹੈ ਜੀ ਰੱਬ ਨੇ, ਹੈਨਾ। ਇੱਕ ਵਾਰੀ ਆਪਾਂ ਬਾਹਰ ਦਾ ਨਜ਼ਾਰਾ ਤੁਹਾਨੂੰ ਦਿਖਾ ਦਿੰਨੇ ਆ। ਦੇਖੋ ਕਿੰਨਾ ਪਿਆਰਾ ਪਿਆਰਾ ਜਿਹਾ ਜਿਹੜਾ ਵਿਊ ਆ ਰਿਹਾ ਜੀ, ਹੈ ਨਾ, ਖੇਤਾਂ ਦਾ। ਤੇ ਗਾਇਜ਼, ਵੀਡੀਓ ਸਕਿਪ ਨਾ ਕਰਿਓ, ਵੀਡੀਓ ਪੂਰਾ ਦੇਖਿਓ, ਕਿਉਂਕਿ ਆਪਣੀ ਸੱਤ ਅੱਠ ਮਿੰਟਾਂ ਦੀ ਵੀਡੀਓ ਰਹਿਣ ਵਾਲੀ ਹੈ ਜੀ। ਤੇ ਗਾਇਜ਼, ਟੂਟੀ ਦਾ ਨਿੱਕਾ ਨਿੱਕਾ ਪਾਣੀ ਸੀ, ਇਹੀ ਮੈਨੂੰ ਲਾਲਚ ਹੈ ਹਨਾ, ਕਿਉਂਕਿ ਤਿੰਨ ਚਾਰ ਦਿਨ ਹੋ ਗਏ ਲੀੜਾ ਕੱਪੜਾ ਨਹੀਂ ਧੋਤਾ। ਰੱਬ ਛਤਰ ਤਾਣ ਕੇ ਖੜ ਗਿਆ ਹਨਾ, ਨਾ ਕੋਈ ਧੁੱਪ ਸੀ ਨਾ ਕੋਈ ਸਿੱਧਾ ਹੀ ਵੀ ਮੌਸਮ ਸੀਗਾ ਹਨਾ। ਮੀਂਹ ਦੇ ਵਿੱਚ ਨਾ ਤਾਂ ਲੀੜਾ ਕੱਪੜਾ ਧੋਤਾ ਜਾਂਦਾ ਤੇ ਨਾ ਸੁੱਕਦਾ, ਫਿਰ ਐਵੇਂ ਉਹਨੂੰ ਤਾਂ ਢੇਰ ਮਾਰ ਕੇ ਸਿੱਟਣਾ ਹੁੰਦਾ ਹਨਾ। ਕਿਉਂਕਿ ਕਈ ਵਾਰੀ ਹੁੰਦਾ ਵੀ ਚਲੋ ਮੌਸਮ ਹੁਣ ਇਸ ਤਰੀਕੇ ਦਾ ਹਨਾ, ਮੀਂਹ ਵਗੈਰਾ ਹੈ ਨਹੀਂਗਾ, ਵੈਸੇ ਪਤਾ ਕੋਈ ਨਹੀਂਗਾ ਮੀਂਹ ਦਾ। ਤੇ ਚਲੋ ਮਸ਼ੀਨ 'ਚ ਸੁਕਾ ਕੇ ਆਪਾਂ ਲਾ ਦਈਏ, ਬਾਹਰ ਦੀ ਹਵਾ ਲੱਗ ਜੇ ਤੇ ਉਹ ਹੋਰ ਗੱਲਬਾਤ ਵਧੀਆ ਬਣ ਜਾਂਦੀ ਹੈ ਹਨਾ। ਕਿਉਂਕਿ ਲੀੜਾ ਕੱਪੜੇ ਦੇ ਵਿੱਚੋਂ ਇੱਕ ਵਾਰੀ ਹਵਾ ਨਿਕਲ ਗਈ ਨਾ ਤੇ ਸੁੱਕ ਜਾਂਦੇ ਹੈਗੇ, ਤੇ ਨਹੀਂ ਤਾਂ ਫਿਰ ਸੁੱਕਦੇ ਨਹੀਂਗੇ ਕਈ ਕਈ ਦਿਨ ਹੀ। ਤੇ ਆ ਦੇਖੋ ਜੀ, ਇੱਥੇ ਆਪਾਂ ਰੱਖ ਲਈਏ ਜੀ ਮਸ਼ੀਨ, ਕਿਉਂਕਿ ਮਸ਼ੀਨ ਦੇ ਵਿੱਚ ਮੈਂ ਲੀੜਾ ਕੱਪੜਾ ਧੋਊਂਗੀ। ਠੰਡ ਵੀ ਹੈਗੀ ਹੈ, ਗਰਮ ਪਾਣੀ ਹੈ ਨਹੀਂ ਗਾ, ਟੂਟੀ ਵਾਲੇ ਨਾਲ ਹੀ ਮੈਂ ਧੋਊਂਗੀ ਮੈਂ ਲੀੜੇ ਅਤੇ ਮਾਂਜੂਗੀ ਭਾਂਡੇ। ਅਤੇ ਆ ਗੱਡੀ ਕੱਲ੍ਹ ਚੌਂਤਰੇ ਦੇ ਉੱਤੇ ਖੜ੍ਹਾਤੀ ਸੀਗੀ ਗਾਈਜ਼, ਦੇਖੋ ਹੈ ਨਾ। ਅਤੇ ਆ ਤੁਸੀਂ ਕਹੋਗੇ ਵੀ ਆ ਗੱਡੀ ਆ ਕਿ ਕੀ ਆ, ਹੈ ਨਾ। ਗਾਈਜ਼ ਸੀ ਤਾਂ ਇਹ ਗੱਡੀ, ਡਾਲਾ ਇਹਨਾਂ ਨੇ ਲਾਤਾ ਅਤੇ ਹੁਣ ਇਸ ਦੇ ਉੱਤੇ ਜਚਾਉਣਾ ਜੀ ਘੜੂਕਾ। ਘੜੂਕਾ ਆਪਾਂ ਤੁਹਾਨੂੰ ਕਈ ਵੀਡੀਓ ਦੇ ਵਿੱਚ ਦਿਖਾਇਆ ਹੋਇਆ ਹੈ ਨਾ। ਘੜੂਕਾ ਆਪਣਾ ਬਾਹਰ ਖੜ੍ਹਾ ਹੈ ਜੀ। ਅਤੇ ਕੱਲ੍ਹ ਗਾਈਜ਼ ਅਸੀਂ ਗਏ ਸੀਗੇ ਭੱਦਰਕਾਲੀ, ਉਹ ਵੀਡੀਓ ਆਪਾਂ ਤੁਹਾਨੂੰ ਜ਼ਰੂਰ ਸ਼ੋਅ ਕਰਾਂਗੇ ਵੀ ਇੰਨਾ ਜ਼ਿਆਦਾ ਮੌਸਮ ਖਰਾਬ ਹੈ ਅਤੇ ਇੰਨਾ ਮੀਂਹ ਪਈ ਜਾਂਦਾ ਹੈ ਨਾ। ਅਤੇ ਉਹ ਆਪਣੀ ਵੀਡੀਓ ਆਊਗੀ ਜੀ ਕੱਲ੍ਹ ਨੂੰ। ਅਤੇ ਅੱਜ ਮੈਂ ਆਖਿਆ ਚਲੋ ਸਾਡੀ YouTube family ਨੂੰ ਨਾਲ ਤਾਂ ਲੋਹੜੀ ਦੀਆਂ ਵਧਾਈਆਂ ਦੇ ਦਈਏ ਜੀ ਅਤੇ ਨਾਲੇ ਗੱਲਾਂ ਬਾਤਾਂ ਕਰ ਲਾਂਗੇ ਗਾਈਜ਼। ਅਤੇ ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜ਼ਿਆਦਾ ਸਪੋਰਟ ਕਰ ਰਹੇ ਹੋ। ਅਤੇ ਅਕਸਰ ਮੈਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੀ ਰਹਿੰਦੀ ਹਾਂ। ਅਤੇ ਪਾਲਕ ਵੀ ਦੇਖੋ ਕਿੰਨੀ ਸੋਹਣੀ ਹੋ ਗਈ ਹੈ ਨਾ, ਅਤੇ ਪੱਤਿਆਂ 'ਤੇ ਦੇਖੋ ਕਿੰਨਾ ਪਿਆਰਾ ਪਿਆਰਾ ਪਾਣੀ ਲੱਗ ਰਿਹਾ ਜੀ। ਦੇਖੋ ਕਿੰਨੇ ਪੱਤੇ ਭਰੇ ਪਏ ਆ ਪਾਣੀ ਦੇ, ਹੈ ਨਾ। ਇਹ ਮੀਂਹ ਦਾ ਪਾਣੀ ਹੈ ਜੀ, ਨਾ ਕਿ ਧੁੰਦ ਦਾ, ਇਹ ਮੀਂਹ ਦਾ ਪਾਣੀ ਆ। ਅਤੇ ਸਾਰੇ ਚਿੱਕੜ ਹੀ ਚਿੱਕੜ ਹੋ ਗਿਆ, ਦੇਖੋ ਬਹੁਤ ਜ਼ਿਆਦਾ ਚਿੱਕੜ ਸੀਗਾ। ਇਹ ਚਲੋ ਫਰਸ਼ ਹੈ ਇੱਟਾਂ ਵਾਲਾ, ਬਾਹਰ ਤਾਂ ਬਹੁਤ ਜ਼ਿਆਦਾ ਹਾਲ ਵਿਗੜ ਗਿਆ ਸੀਗਾ। ਕੱਲ੍ਹ ਤਾਂ ਤਿਲਕ ਤਿਲਕ ਕੇ ਡਿੱਗਦੇ ਸੀ ਸਾਰੇ, ਕਿਉਂਕਿ ਪੂਰਾ ਦਿਨ ਹੀ ਨਹੀਂ ਮੌਸਮ ਸੈੱਟ ਹੋਇਆ ਨਾ, ਸਾਰਾ ਦਿਨ ਕੱਲ੍ਹ ਝੜੀ ਲੱਗ ਗਈ ਸੀਗੀ। ਅਤੇ ਗਾਈਜ਼ ਇੱਧਰ ਦੇਖੋ ਤਾਰ 'ਤੇ ਵੀ ਮੀਂਹ ਦਾ ਪਾਣੀ ਪਿਆ ਆ, ਦੇਖੋ ਦੇਖ ਸਕਦੇ ਹੋ। ਆਪਾਂ ਝੜਕਾਵਾਂਗੇ ਜੀ, ਦੇਖੋ। ਅਤੇ ਹੋਰ ਦੱਸੋ ਗਾਈਜ਼ ਕੀ ਹਾਲ ਹੈ ਜੀ ਤੁਹਾਡੇ? ਠੰਡ ਦੇ ਵਿੱਚ ਖਿਆਲ ਰੱਖਿਆ ਕਰੋ ਜੀ ਆਪਣਾ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਇਹਨਾਂ ਦਿਨਾਂ ਦੇ ਵਿੱਚ ਹੈਗੀ ਆ, ਕਿਉਂਕਿ ਲੋਹੜੀ ਤੋਂ ਬਾਅਦ ਤਾਂ ਸੋਹਣੇ ਦਿਨ ਲੱਗ ਜਾਣਗੇ, ਧੁੱਪਾਂ ਨਿਕਲਣ ਲੱਗ ਜਾਣਗੀਆਂ। ਅਤੇ ਬੇਟਾ ਵੀ ਗਿਆ ਸੀਗਾ ਗਾਈਜ਼ ਆਪਦੇ ਨਾਨਕੇ, ਉਹਨੂੰ ਅੱਜ ਮੈਂ ਬੁਲਾਇਆ ਜੀ। ਮੈਂ ਕਿਹਾ ਤੁਸੀਂ ਆ ਜਾਓ ਵੀ ਮੇਰਾ ਜੀਅ ਵੀ ਨਹੀਂ ਲੱਗਦਾ। ਅਤੇ ਚਲੋ ਐਵੇਂ ਵੀ ਕਈ ਵਾਰੀ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਤਾਂ ਮੈਂ ਪਿੰਡ 'ਚੋਂ, ਮੈਂ ਹੀ ਨਹੀਂ ਸਾਡੇ ਸਾਰੇ ਘਰ ਮੰਗਵਾ ਲੈਂਦੇ ਉਸ ਤੋਂ ਵੀ ਲੈ ਵੀ ਜਾਂਦਾ ਰਿਹਾ ਪੁੱਤ ਬਣ ਕੇ, ਅਤੇ ਆਖੇ ਲੱਗ ਜਾਂਦਾ ਸਾਰਿਆਂ ਦੇ। ਅਤੇ ਗਾਈਜ਼ ਦੇਖੋ ਆਪਣੀ ਚਕੋਰ ਵੀ ਆ ਗਈ ਆ। ਇਹਨਾਂ ਨੂੰ ਸੁਬਾਹ ਹੀ ਛੱਡਤੇ ਸੀਗੇ ਅੱਜ ਇਹਨਾਂ ਨੇ, ਕਿਉਂਕਿ ਕੱਲ੍ਹ ਪੂਰਾ ਦਿਨ ਮੌਸਮ ਸਹੀ ਨਹੀਂ ਸੀਗਾ। ਅਤੇ ਇਹਨਾਂ ਨੇ ਆਖਿਆ ਵੀ ਜੇ ਅੱਜ ਵੀ ਮੌਸਮ ਖਰਾਬ ਹੋ ਗਿਆ ਤਾਂ ਵਿਚਾਰੇ ਭੁੱਖੇ ਬੈਠੇ ਰਹਿਣਗੇ, ਹੈ ਨਾ। ਅਤੇ ਫਿਰ ਇਹਨਾਂ ਨੂੰ ਛੱਡਤੇ ਸੀ, ਹੁਣ ਬਾਹਰੋਂ ਰੱਜ ਰੁੱਜ ਕੇ ਆ ਜਾਣਗੇ। ਅਤੇ ਦੇਖੋ ਗਾਈਜ਼ ਕਿੰਨਾ ਪਿਆਰਾ ਲੱਗਦਾ ਹੈ, ਮੋਰ ਵਾਂਗੂ ਆ ਨਾ। ਕਈ ਸਾਨੂੰ ਕਹਿ ਦਿੰਦੇ ਇਹ ਕੀ ਹੈ, ਇਹ ਚਕੋਰ ਹੈ ਜੀ, ਇਹ ਚਕੋਰ ਹੈ, ਬਹੁਤ ਪਿਆਰਾ ਜਿਹਾ ਲੱਗਦਾ ਇਹ, ਹੈ ਨਾ। ਅਤੇ ਬਸ ਇਹਨਾਂ ਦੀ ਇਹ ਗੱਲ ਗਲਤ ਹੁੰਦੀ ਆ ਕਿ ਇਹ ਨਾ ਅੰਦਰ ਜ਼ਿਆਦਾ ਜਾਂਦੇ ਆ, ਅੰਦਰ ਵੜ ਜਾਂਦੇ ਆ, ਬਾਹਰ ਨਹੀਂ ਜਾਂਦੇ, ਅੰਦਰ ਜ਼ਿਆਦਾ ਜਾਂਦੇ ਆ। ਅਤੇ ਮੈਂ ਤੁਹਾਨੂੰ ਨਾ ਵੀਡੀਓ ਵੀ ਜ਼ੂਮ ਕਰਕੇ ਦਿਖਾਉਂਗੀ ਗਾਇਜ਼, ਬਹੁਤ ਪਿਆਰਾ ਲੱਗਦਾ। ਉਹਨਾਂ ਨੂੰ ਆ ਜਾਂਦਾ, ਉਹਨਾਂ ਨੂੰ ਆਈ ਜਾਂਦਾ ਹੈਗਾ ਹਾਲਾਂਕਿ। ਅਤੇ ਅੱਜ ਜੀ ਤੁਹਾਨੂੰ ਦਿਖਾਈਏ ਵੀਡੀਓ ਜ਼ੂਮ ਕਰਕੇ।
ਦੇਖੋ, ਇਹ ਬਿਲਕੁਲ ਨਾ ਮੋਰ ਦੀ ਨਸਲ ਹੈ ਗਾਇਜ਼। ਦੇਖੋ, ਹੁਣ ਦੇਖ ਸਕਦੇ ਤੁਸੀਂ ਕਿੰਨਾ ਪਿਆਰਾ ਲੱਗਦਾ ਹਨਾ। ਤੇ ਇਹ ਕਹਿੰਦੇ ਵੀ ਆਹ ਹੀ ਆ ਗਿਆ ਇੱਥੇ ਕੋਲੇ, ਦੇਖ ਲਿਆ ਗਾਇਜ਼। ਤੇ ਕਿਉਂਕਿ ਇਹ ਪਹਿਲਾਂ ਨਾ ਇਹ ਜਮਾ ਛੋਟੇ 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 ਲੈ ਕੇ ਆਂਦੇ ਸੀਗੇ, ਤੇ ਹੁਣ ਇਹ ਕਾਫੀ ਵੱਡਾ ਹੋ ਗਿਆ। ਤੇ ਜਿਹੜੇ ਇਹਨਾਂ ਦੇ ਨਾਲ ਦੇ ਸੀਗੇ ਤਿੰਨ, ਤੇ ਉਹਨਾਂ ਨੂੰ ਨਾ ਲੈ ਗਏ ਸੀਗੇ ਜੀ ਕੁੱਤੇ ਚੱਕ ਕੇ। ਇੱਧਰ ਦੇਖੋ, ਮਸਤੀ ਨਾਲ ਫਿਰਦਾ ਹਨਾ, ਕਿਉਂਕਿ ਮੌਸਮ ਵੀ ਵਧੀਆ। ਤੇ ਮੈਂ ਕਿਹਾ ਚਲੋ ਮੇਰੇ ਬੰਨੀ ਦੇਖਦਾ। ਹੈਲੋ, ਦੇਖੋ ਓਏ। ਤੇ ਗਾਈਜ਼, ਵੈਸੇ ਤਾਂ ਇਹਨਾਂ ਨੂੰ ਮੈਂ ਚੋਗਾ ਚੋਗਾ ਪਾਉਂਦੀ ਰਹਿੰਦੀ ਆ, ਤੇ ਹੁਣ ਚੱਲ ਆਪ ਹੀ ਖਾਂਦੇ ਫਿਰਦੇ ਆ ਵਿਚਾਰੇ, ਕਿਉਂਕਿ ਕੱਲ੍ਹ ਦਾ ਨਾ ਮੌਸਮ ਬਹੁਤ ਖਰਾਬ ਹੈ ਤੇ ਮੈਨੂੰ ਵੀ ਲਾਲਚ ਹੈ ਵੀ ਲੀੜਾ ਕੱਪੜਾ ਧੁੱਪ ਜੇ ਤਾਂ ਗੱਲ ਹੋਰ ਆ ਹਨਾ। ਤੇ ਕੱਲ੍ਹ ਨਾ ਭਾਈ ਅਸੀਂ ਗਏ ਭਦਰਕਾਲੀ ਤੇ ਠੰਡ ਲੱਗ ਗਈ ਗਾਈਜ਼, ਸਿਰ ਇੰਨਾ ਦੁਖਦਾ ਸੀ ਸੁਬਾਹ ਸੁਬਾਹ ਬਹੁਤ ਜ਼ਿਆਦਾ। ਤੇ ਜਿਹੜੀ ਗੱਡੀ ਦੇ ਵਿੱਚ ਅਸੀਂ ਗਏ ਸੀ ਨਾ, ਉਹਨਾਂ ਨੇ ਤਰਪਾਲ ਤਰਪੂਲ ਢੰਗ ਨਾਲ ਨਹੀਂ ਜਚਾਈ ਸੀਗੀ, ਤੇ ਉੱਥੇ ਭਾਈ ਸਿਰ ਨੂੰ ਵੱਜੀਆਂ ਠੰਡੀਆਂ ਕਣੀਆਂ ਤੇ ਸਾਡਾ ਬਹੁਤ ਬੁਰਾ ਹਾਲ ਸੀਗਾ ਰਾਤੀ। ਤੇ ਘਰੇ ਆਉਣ ਤੋਂ ਬਾਅਦ ਸਿਰ ਸੁਰ ਦੁਖਣ ਲੱਗ ਗਿਆ ਸੀਗਾ, ਬਹੁਤ ਜ਼ਿਆਦਾ ਠੰਡ ਸੀਗੀ ਕੱਲ੍ਹ। ਉੱਥੇ ਵੀ ਆਪਾਂ ਤੁਹਾਨੂੰ ਵੀਡੀਓ ਦੇ ਰਾਹੀਂ ਦਿਖਾਵਾਂਗੇ ਕਿੰਨਾ ਚਿੱਕੜ ਹੈ ਤੇ ਬਰਸਾਤ ਵੀ ਪੈ ਰਹੀ ਸੀ, ਬਟ ਉਹ ਜੇ ਚੀਜ਼ ਆਵੜੇ ਹਨਾ, ਪ੍ਰੋਗਰਾਮ ਬਣਾ ਲਿਆ ਤੇ ਜਾਣਾ ਪਿਆ। ਤੇ ਠੀਕ ਹੈ ਗਾਇਜ਼, ਅੱਜ ਦਾ ਬਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ, ਕੋਈ ਵਧੀਆ ਜਿਹਾ ਲੈ ਕੇ ਆਵਾਂਗੇ ਬਲੌਗ। ਤੇ ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ, ਰੱਬ ਰਾਖਾ।